ਪੰਜਾਬ ਸਰਕਾਰ ਆਪ ਦੇ ਦੁਆਰ ਤੇ ਲੈ ਕੇ ਅੱਜ ਰਾਮਪੁਰ ਪਿੰਡ ਦੇ ਵਿਖੇ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਵਿਭਾਗਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਜਿਸ ਦੇ ਵਿੱਚ ਏਡੀਸੀ ਸਾਹਿਬ, ਡੀਸੀ ਸਾਹਿਬ, ਐਸਡੀਐਮ ਸਾਹਿਬ, ਬੀਡੀਓ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਹਿਬ, ਸਮੂਹ ਸ਼ਾਸਨ ਦਾ ਪ੍ਰਸ਼ਾਸਨ ਹੈ, ਉਹ ਅੱਜ ਹਾਜ਼ਰ ਹੋਇਆ ਹੈ। ਪਿੰਡ ਰਾਮਪੁਰ, ਜੋ ਹਲਕੇ ਪਾਇਲ ਦਾ ਇੱਕ ਵੱਡਾ ਪਿੰਡ ਹੈ, ਜਿਸ ਵਿੱਚ ਕੈਂਪ ਲਗਾਇਆ ਗਿਆ ਹੈ। ਪੰਜਾਬ ਸਰਕਾਰ ਆਪ ਦੇ ਦੁਆਰ ਤੇ ਲੈ ਕੇ ਅੱਜ ਰਾਮਪੁਰ ਪਿੰਡ ਦੇ ਵਿਖੇ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਵਿਭਾਗਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਜਿਸ ਦੇ ਵਿੱਚ ਏਡੀਸੀ ਸਾਹਿਬ, ਡੀਸੀ ਸਾਹਿਬ, ਐਸਡੀਐਮ ਸਾਹਿਬ, ਬੀਡੀਓ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਹਿਬ, ਸਮੂਹ ਸ਼ਾਸਨ ਦਾ ਪ੍ਰਸ਼ਾਸਨ ਹੈ, ਉਹ ਅੱਜ ਹਾਜ਼ਰ ਹੋਇਆ ਹੈ। ਪਿੰਡ ਰਾਮਪੁਰ, ਜੋ ਹਲਕੇ ਪਾਇਲ ਦਾ ਇੱਕ ਵੱਡਾ ਪਿੰਡ ਹੈ, ਜਿਸ ਵਿੱਚ ਕੈਂਪ ਲਗਾਇਆ ਗਿਆ ਹੈ ਔਰ ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ, ਇਹਨਾਂ ਨੂੰ ਇਹਦਾ ਕੀ ਬੈਨੀਫਿਟ ਹੈ ਔਰ ਕੀ ਇਹਨਾਂ ਦੀਆਂ ਪ੍ਰਾਪਤੀਆਂ ਹੋਈਆਂ ਨੇ। ਵੀਰ ਜੀ, ਕੀ ਨਾਮ ਤੁਹਾਡਾ?
ਜਸਵੰਤ ਸਿੰਘ ਜੀ।
ਉਹਦੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਿੰਡ ਕਿਹੜਾ ਕੈਂਪ ਲੱਗਿਆ, ਕਿੰਨੇ ਕੰਮ ਲੋਕਾਂ ਦੇ ਹੋਏ ਨੇ, ਕਿੰਨੇ ਵਿਭਾਗ ਪੁੱਜੇ?
ਹਾਂਜੀ, ਅੱਜ ਸਾਡੇ ਪਿੰਡ ਪੰਜਾਬ ਸਰਕਾਰ ਦਾ ਜੋ ਚੱਲ ਰਿਹਾ ਆਪ ਦੀ ਸਰਕਾਰ ਆਪ ਦੇ ਦੁਆਰ, ਉਸ ਦੇ ਤਹਿਤ ਸਾਡੇ ਪਿੰਡ ਕੈਂਪ ਲੱਗਿਆ ਅੱਜ। ਤੇ ਇਸ ਤੋਂ ਪਹਿਲਾਂ ਵੀ ਅਸੀਂ ਦੋ ਕੈਂਪ ਲਾ ਚੁੱਕੇ ਹਾਂ, ਸਾਡੇ ਪਿੰਡ ਅੱਜ ਤੀਜਾ ਕੈਂਪ ਹੈ ਜੀ। ਤੇ ਇਹਦੇ ਵਿੱਚ ਲਗਭਗ 44-45 ਡਿਪਾਰਟਮੈਂਟ ਸੀ ਸਾਰੇ ਜਿਹੜੇ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਤੇ ਸਾਰੇ ਸਾਡੇ ਨਗਰ ਨਿਵਾਸੀ ਨੇ, ਇਲਾਕਾ ਨਿਵਾਸੀਆਂ ਨੇ, ਸਾਰਿਆਂ ਨੇ ਇਹਦਾ ਪੂਰਾ ਫਾਇਦਾ ਲਿਆ। ਕਾਫੀ ਸਾਰੇ ਕੰਮ ਹੋਏ ਨੇ ਸਾਡੇ, ਜੌਬ ਕਾਰਡ ਬਣੇ ਨੇ, ਆਧਾਰ ਕਾਰਡ ਬਣੇ ਨੇ, ਹੋਰ ਵੀ ਆਪਣੇ ਪੈਨਸ਼ਨਾਂ ਵੀ ਲੱਗੀਆਂ ਨੇ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਮੌਕੇ ਤੇ ਸਾਰੇ ਕੰਮ ਕੀਤੇ ਗਏ ਨੇ। ਮਾਲ ਵਿਭਾਗ ਦੇ ਕੰਮ ਸਾਰੇ ਕੀਤੇ ਗਏ ਨੇ। ਬਹੁਤ ਕੰਮ, ਲੋਕਾਂ ਨੂੰ ਬਹੁਤ ਫਾਇਦਾ ਹੋਇਆ ਜੀ ਇਹਦਾ।
ਸਰਕਾਰ ਵੱਲੋਂ ਕੀ ਹੋਰ ਡਿਮਾਂਡ ਕਰਦੇ ਹੋ ਵੀ ਪਿੰਡ 'ਚ ਕੀ ਹੋਣਾ ਚਾਹੀਦਾ ਹੋਰ ਖਾਸ?
ਸਰਕਾਰ ਵੱਲੋਂ ਅਸੀਂ ਡਿਵੈਲਪਮੈਂਟ ਦੀ ਮੰਗ ਕਰਦੇ ਹਾਂ। ਹੋਰ ਸਾਡੇ ਪਿੰਡਾਂ ਵਿੱਚ ਜਿਵੇਂ ਟੋਭੇ ਟਾਬੇ ਹੈਗੇ ਆ, ਉਹਨਾਂ ਦਾ ਹੀ ਸਫਾਈ ਹੋਣ ਵਾਲੀ ਆ। ਸੜਕਾਂ ਦਾ ਸਾਡੇ ਪਿੰਡ ਦਾ ਖਾਸ ਮੁੱਦਾ ਹੈਗਾ, ਸੜਕ ਦਾ, ਛਾਉਣੀ ਵਾਲੀ ਸੜਕ ਦਾ, ਪਿੰਡ ਦੀ ਫਿਰਨੀ ਦਾ, ਪਾਂਗਲੀਆਂ ਵਾਲੀ ਸੜਕ ਦਾ।
ਇਸ ਕੈਂਪ ਦਾ ਕਿੰਨਾ ਕੁ ਬੈਨੀਫਿਟ ਮਿਲੇਗਾ ਪਿੰਡ ਨੂੰ?
ਕੈਂਪ ਦਾ ਬੈਨੀਫਿਟ ਬਹੁਤ ਮਿਲੂਗਾ ਜੀ ਸਾਨੂੰ, ਬਹੁਤ ਮਿਲ ਚੁੱਕਿਆ ਲੋਕਾਂ ਨੂੰ। ਲੋਕ ਬੜੇ ਖੁਸ਼ ਹੋ ਕੇ ਗਏ ਨੇ, ਬਹੁਤ ਕੰਮ ਹੋਏ ਨੇ। ਨਹੀਂ ਇਹ ਹੁੰਦਾ ਵੀ ਲੋਕ ਜਾਂਦੇ ਆ ਤਾਂ ਅਫਸਰ ਮੋੜ ਦਿੰਦੇ ਜੀ, ਫਲਾਨਾ ਕੰਮ ਕਰਾ ਕੇ ਲਿਆਓ। ਹੁਣ ਇੱਥੇ ਇਹ ਸੀਗਾ, ਅਸੀਂ ਟਾਈਪਰਾਈਟਰ ਤੇ ਸਾਰਾ ਫੋਟੋ ਸਟੇਟ ਦੀ ਮਸ਼ੀਨ ਸਾਰੀ ਇੱਥੇ ਰੱਖੀ ਹੋਈ ਸੀਗੀ। ਜਿਹੜਾ ਵੀ ਕੰਮ ਆ, ਜੇ ਕਹਤਾ ਵੀ ਪਟਵਾਰੀ ਤੋਂ ਆਹ ਕਰਾ ਕੇ ਲਿਆਓ, ਪਟਵਾਰੀ ਤੋਂ ਕਰਾ ਕੇ ਜਿਹਦੇ ਆਪਾਂ ਉੱਥੋਂ ਸਾਰੇ ਟੋਟਲੀ ਕੰਮ ਹੋ ਗਏ ਇੱਥੇ।
ਕਿੰਨੇ ਕੈਂਪ ਹੁਣ ਤੱਕ ਲਾ ਚੁੱਕੇ ਹੋ ਹੁਣ ਤੱਕ?
ਅਸੀਂ ਤੀਜਾ ਕੈਂਪ ਆ ਜੀ ਸਾਡਾ ਰਾਮਪੁਰ ਪਿੰਡ ਦੇ ਵਿੱਚ, ਇਹ ਤੀਜਾ ਕੈਂਪ ਆ। ਪਹਿਲਾਂ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ 'ਚ ਲਾਇਆ ਸੀਗਾ, ਦੂਜਾ ਅਸੀਂ ਰਾਮਪੁਰ ਕਲੋਨੀ 'ਚ ਲਾਇਆ ਤੇ ਤੀਜਾ ਅੱਜ। ਤੇ ਅੱਜ ਸਾਡੇ ਐਮਐਲਏ ਸਾਹਿਬ ਨੇ ਵੀ ਸ਼ਿਰਕਤ ਕੀਤੀ ਆ, ਡੀਸੀ ਮੈਡਮ ਨੇ ਕੀਤੀ ਆ ਤੇ ਸਾਰੇ ਹੀ ਆਪਣੇ ਐਸਡੀਐਮ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਬੀਡੀਓ ਸਾਹਿਬ, ਸਾਰੇ ਅਫਸਰ ਸਾਹਿਬਾਨਾਂ ਨੇ ਪੂਰਾ ਸਾਨੂੰ ਸਹਿਯੋਗ ਦਿੱਤਾ, ਪੂਰੀ ਹਾਜ਼ਰੀ ਦਿੱਤੀ ਆ ਤੇ ਨਗਰ ਨਿਵਾਸੀਆਂ ਨੇ ਵੀ ਇਹਦਾ ਬਹੁਤ ਫਾਇਦਾ ਲਿਆ ਜੀ।
ਤੇ ਬਹੁਤ ਵਧੀਆ ਉਪਰਾਲਾ।
ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਵੀ ਹਾਜ਼ਰ ਨੇ। ਸਰ ਬਲਰਾਜ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਸਰਕਾਰ ਪਿੰਡ ਪੁੱਜੀ ਹੈ, ਕਿਸਾਨਾਂ ਦੇ ਮੁੱਦੇ ਨੇ, ਨਹਿਰੀ ਪਾਣੀ ਦਾ ਮੁੱਦਾ ਹੋਵੇ, ਕਿਵੇਂ ਦੇਖਦੇ ਹੋ?
ਨਹੀਂ, ਇੱਥੇ ਇਸ ਕੰਮ ਦੇ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਬਿਲਕੁਲ ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ, ਆਉਣਾ ਵੀ ਚਾਹੀਦਾ। ਲੋਕਾਂ ਦਾ ਜਿਹੜਾ ਸਫ਼ਰ ਦਾ ਜਾਂ ਆਉਣ ਜਾਣ ਦਾ ਸਮੇਂ ਬਚਿਆ ਵਾ, ਸਰਕਾਰ ਆਪ ਆਈ ਆ। ਤੇ ਹਾਂ, ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੋ ਲੋਕਾਂ ਨੇ ਐਪਲੀਕੇਸ਼ਨ ਦਿੱਤੀਆਂ ਜਾਂ ਅੱਜ ਇਹ ਕੰਮ ਲਿਖਾਏ ਨੇ, ਉਹਨੂੰ ਸੀਰੀਅਸ ਹੀ ਹੋ ਕੇ ਕਰੇ ਵੀ। ਤੇ ਅਸੀਂ ਵੀ ਕਈ ਕੰਮ ਆਪਣੇ ਯੂਨੀਅਨ ਵੱਲੋਂ ਵੀ ਅਸੀਂ ਉਠਾਏ ਨੇ। ਇੱਕ ਜਿਹੜਾ ਰੇਲਵੇ ਫਾਟਕ ਦੇ ਉੱਤੇ ਫਲਾਈਓਵਰ ਆ, ਜਿੱਥੇ ਐਂਬੂਲੈਂਸਾਂ ਘੱਟੋ ਘੱਟ 40 40 30 30 ਮਿੰਟ ਫਸੀਆਂ ਰਹਿੰਦੀਆਂ ਨੇ, ਬੱਚੇ ਸਕੂਲ ਬੱਸਾਂ ਫਸ ਜਾਂਦੀਆਂ ਨੇ, ਆ ਕੇ ਰੁਕ ਜਾਂਦੀਆਂ ਨੇ, ਉਹਨਾਂ ਨੂੰ ਪ੍ਰਾਇਓਰਟੀ 'ਚ ਕੀਤਾ ਜਾਵੇ। ਜਾਂ ਫਿਰ ਸਾਡਾ ਛਾਉਣੀ ਵਾਲਾ ਰੋਡ ਜਿਹੜਾ ਅੰਡਰ ਬ੍ਰਿਜ ਬਣਿਆ ਹੋਇਆ ਇੰਨੇ ਪੈਸਾ ਲਾ ਕੇ, ਉਸ ਦਾ ਅਪਰੋਚ ਰੋਡ ਹੀ ਜਦੋਂ ਖਰਾਬ ਆ ਤਾਂ ਉਹਨਾਂ ਨੂੰ ਵੀ ਠੀਕ ਤਰੀਕੇ ਨਾਲ ਉਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਹੋਰ ਸਾਡੇ ਪਿੰਡ ਦੇ ਇੱਕ ਕਿਸਾਨ ਵੀਰ ਦੀ ਅੱਗ 10 ਕਿੱਲੇ ਅੱਗ ਜਲ ਗਈ, ਕਣਕ ਜਲ ਗਈ ਆ ਉਹਨੂੰ ਅੱਗ ਲੱਗ ਕੇ। ਅਸੀਂ ਸਰਕਾਰ ਨੂੰ ਉਹਨੂੰ ਵੀ ਤਿੰਨ ਚਾਰ ਵਾਰ ਦੇ ਵੀ ਆਏ ਆ ਉੱਥੇ ਲਿਖਤ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਵੀ ਮੁਆਵਜ਼ਾ ਛੇਤੀ ਤੋਂ ਛੇਤੀ ਪਾਇਆ ਜਾਵੇ।
ਕਿਸਾਨੀ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਚਾਹੇ ਬਿਜਲੀ ਦਾ ਮੁੱਦਾ ਹੋਵੇ, ਪਾਣੀ ਦਾ ਮੁੱਦਾ ਹੋਵੇ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਉਹ ਉੱਥੇ ਦੇਖਦੇ ਹਾਂ ਕਿ ਸਰਕਾਰ ਉਸ ਤੇ ਜ਼ਿਆਦਾ ਸੀਰੀਅਸ ਨਹੀਂ ਆ ਸਾਡੇ ਕਿਸਾਨੀ ਮੁੱਦਿਆਂ ਤੇ। ਅਸੀਂ ਚਾਹੁੰਦੇ ਹਾਂ ਕਿ ਨਹੀਂ, ਸਰਕਾਰ ਸਾਡੇ ਕਿਸਾਨੀ ਦੇ ਮੁੱਦਿਆਂ ਤੇ, ਜਿਵੇਂ ਹੁਣ ਅਸੀਂ ਸਾਡਾ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਹੋਇਆ।
ਸਾਡਾ ਕਹਿਣ ਤੋਂ ਮੁਰਾਦ ਹੈ ਵੀ ਸਰਕਾਰ ਜੋ ਬਿਜਲੀ ਦੀ ਸਿਸਟਮ ਦਿੱਤਾ ਹੈ ਲੋਕਾਂ ਨੂੰ, 24 ਘੰਟੇ ਲਾਈਟ ਆ ਰਹੀ ਹੈ, ਸੰਤੁਸ਼ਟ ਹੋ? ਪਾਣੀ ਤੋਂ ਸੰਤੁਸ਼ਟ ਹੋ?
ਨਹੀਂ, ਹਾਂ, 24 ਜਿੰਨਾ ਪਾਣੀ ਚਾਹੀਦਾ ਕਿਸਾਨ ਤਾਂ ਉਨਾ ਹੀ ਵਰਤੂਗਾ, ਚਾਹੇ ਜਿੰਨੀ ਵੀ ਮਰਜ਼ੀ ਬਿਜਲੀ ਛੱਡੇ। ਕਿਸਾਨ ਵੀ ਚਾਹੁੰਦਾ ਕਿ ਮੈਂ ਬਿਜਲੀ ਦਾ ਦੁਰਉਪਯੋਗ ਨਾ ਕਰਾਂ ਜਾਂ ਪਾਣੀ ਦਾ ਵੀ ਦੁਰਉਪਯੋਗ ਨਾ ਕਰਾਂ। ਇਹ ਨਹੀਂ ਕਿ ਜੇ ਬਿਜਲੀ ਆ ਰਹੀ ਹੈ ਤਾਂ ਸਾਡੀਆਂ ਮੋਟਰਾਂ ਲਗਾਤਾਰ ਚੱਲੀ ਜਾ ਰਹੀਆਂ ਨੇ, ਕਿਉਂਕਿ ਸਾਨੂੰ ਵੀ ਪਤਾ ਕਿ 2035 ਤੱਕ ਪਾਣੀ ਦੀ ਬੜੀ ਵੱਡੀ ਸਮੱਸਿਆ ਹੋ ਜਾਣੀ ਹੈ।
ਤੁਸੀਂ ਕੈਂਪ ਤੋਂ ਸੰਤੁਸ਼ਟ ਹੋ ਪੂਰੇ?
ਹਾਂਜੀ, ਹਾਂ, ਨਹੀਂ ਠੀਕ ਆ, ਇਹ ਲੱਗਣੇ ਚਾਹੀਦੇ ਆ ਸਾਲ 'ਚ ਘੱਟੋ ਘੱਟ ਇੱਕ ਦੋ ਵਾਰ ਹੈਗੇ। ਹਰ ਸਾਡੇ ਪਿੰਡ 'ਚ ਨਹੀਂ, ਹਰ ਪਿੰਡਾਂ ਦੇ ਵਿੱਚ ਇੱਦਾਂ ਕੈਂਪ ਲੱਗਣੇ ਚਾਹੀਦੇ ਆ ਤਾਂ ਕਿ ਲੋਕਾਂ ਨੂੰ ਇਹਦਾ ਲਾਭ ਮਿਲੇ।
ਸੋ ਦਰਸ਼ਕੋ, ਇਹ ਸਨ ਪਿੰਡ ਵਾਸੀ ਜਿਨ੍ਹਾਂ ਦਾ ਕਹਿਣਾ ਕਿ ਅਜਿਹੇ ਜੋ ਕੈਂਪ ਨੇ ਇੱਕ ਸਾਰਥਕ ਹੋਇਆ ਕਰਦੇ ਆ, ਜਿਸ ਨਾਲ ਲੋਕਾਂ ਨੂੰ ਰਾਹਤ ਮਿਲਦੀ ਹੈ, ਉਹ ਚਾਹੇ ਪੈਨਸ਼ਨਾਂ ਦਾ ਮਾਮਲਾ ਹੋਵੇ ਜਾਂ ਆਧਾਰ ਕਾਰਡਾਂ ਦਾ ਹੋਵੇ ਜਾਂ ਹੋਰ ਮਨਰੇਗਾ ਦਾ ਕੰਮ ਹੋਵੇ, ਜਿਸ ਨੂੰ ਲੈ ਕੇ ਲੋਕਾਂ ਨੂੰ ਸੰਤੁਸ਼ਟੀ ਅੱਗੇ। ਸੋ Doraha ਤੋਂ ਹਰੀਸ਼ ਦੇ ਨਾਲ ਮਾਂਗਟ ਦੀ ਰਿਪੋਰਟ। ਬੀਡੀਓ ਸਾਹਿਬ, ਅੱਜ ਕੈਂਪ ਲਗਾਇਆ ਗਿਆ ਰਾਮਪੁਰ ਦੇ ਵਿੱਚ, ਪੰਜਾਬ ਸਰਕਾਰ ਆਪ ਦੇ ਦੁਆਰ, ਕਿੰਨੇ ਮਹਿਕਮੇ ਪੁੱਜੇ ਨੇ ਔਰ ਕੀ ਬੈਕਅਪ ਹੈ ਤੇ ਕਿੱਦਾਂ ਦਾ ਮਾਹੌਲ ਰਿਹਾ?
ਠੀਕ ਹੈ ਜੀ। ਮੈਂ ਵਿਕਰਮ ਬੀਡੀਪੀਓ Doraha. ਆਪ ਦੀ ਸਰਕਾਰ ਆਪ ਦੇ ਦੁਆਰ, ਇਸ ਤਹਿਤ ਅੱਜ ਬਲਾਕ Doraha ਦੇ ਪਿੰਡ ਰਾਮਪੁਰ ਵਿਖੇ ਕੈਂਪ ਲਗਾਇਆ ਗਿਆ, ਜਿਹਦੇ ਵਿੱਚ 45 ਮਹਿਕਮੇ ਜਿਹੜੇ ਕਿ ਹਾਜ਼ਰ ਹੋਏ। ਸੀਡੀਪੀਓ ਮਹਿਕਮਾ, BDPO, labour department, electricity department, irrigation department, agriculture, all over ਜੋ ਵੀ ਪੰਜਾਬ ਸਰਕਾਰ ਦੇ ਮਹਿਕਮੇ ਨੇ, ਉਹਨਾਂ ਦੀਆਂ ਜੋ ਵੀ ਵੱਖ-ਵੱਖ ਸਕੀਮਾਂ ਚੱਲ ਰਹੀਆਂ, ਉਹਨਾਂ ਦਾ ਬੈਨੀਫਿਟ ਦੇਣ ਲਈ ਅੱਜ ਰਾਮਪੁਰ ਵਿਖੇ ਕੈਂਪ ਲਗਾਇਆ ਗਿਆ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਕੈਂਪ ਅੱਗੇ ਫਰਦਰ ਵੀ ਲੱਗਦੇ ਆ ਜਾਂ ਇਹ ਕੈਂਪ ਵੀ ਹੈ, ਉਹਦੇ ਵਿੱਚ ਤੁਸੀਂ ਜਿੰਨੇ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮ ਤੁਹਾਡੇ ਰਹਿੰਦੇ ਆ, ਤੁਸੀਂ ਦਫ਼ਤਰਾਂ ਵਿੱਚ ਖੱਜਲ ਖੁਆਰੀ ਤੁਹਾਡੀ ਹੁੰਦੀ ਹੈ ਕਿ ਤੁਹਾਨੂੰ ਬਾਰ-ਬਾਰ ਕਈ ਵਾਰੀ ਜਾਣਾ ਪੈਂਦਾ, ਗੇੜੇ ਮਾਰਨੇ ਪੈਂਦੇ ਕਦੀ ਕੋਈ। ਅੱਜ ਸਾਰੇ ਅਧਿਕਾਰੀ ਕਰਮਚਾਰੀ ਜਿਹੜੇ ਕਿ ਇੱਕ ਹੀ ਥਾਂ ਤੇ ਜਿਹੜੇ ਕਿ ਅਵੇਲੇਬਲ ਨੇ। ਇਸ ਕਰਕੇ ਤੁਸੀਂ ਜਿਹੜਾ ਇਹਦਾ ਵੱਧ ਤੋਂ ਵੱਧ ਜਿਹੜਾ ਕਿ ਲੋਕ ਜਿਹੜੇ ਕਿ ਇਹਦਾ ਲਾਭ ਚੁੱਕਣ। ਅੱਜ ਸਾਡੇ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਲੁਧਿਆਣਾ, ਮਾਨਯੋਗ ਆਪਣੇ ਐਮਐਲਏ ਸਾਹਿਬ ਗਿਆਸਪੁਰਾ ਜੀ ਤੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਔਰ ਸਾਰੇ ਜਿਹੜੇ ਉੱਚ ਅਧਿਕਾਰੀ ਜਿਹੜੇ ਕਿ ਅੱਜ ਮੌਕੇ ਤੇ ਜਿਹੜੇ ਸੀ ਮੌਜੂਦ ਸੀ।
ਸਰ, ਕਿੰਨਾ ਕੁ ਬੈਨੀਫਿਟ ਹੈ ਕੈਂਪਾਂ ਦਾ, ਲੋਕਾਂ ਨੂੰ ਰਾਹਤ ਕਿੰਨੀ ਮਿਲਦੀ ਹੈ?
ਦੇਖੋ, ਇਹਦਾ ਇਹ ਹੈ ਕਿ ਮੌਕੇ ਤੇ ਹੀ ਕੰਮ ਹੋ ਜਾਂਦਾ ਹੈ। ਕੋਈ ਵੀ ਹੈ, ਜੇ ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਜੇ ਕਿਸੇ ਦਾ ਕੋਈ ਸਰਟੀਫਿਕੇਟ ਰਹਿੰਦਾ, ਜੇ ਕੋਈ ਪੈਨਸ਼ਨ ਲਗਵਾਉਣੀ ਹੈ, ਬੁਢਾਪਾ pension, widow pension, MNREGA job card, ਜੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਮਹਿਕਮੇ ਦਾ ਸਰਟੀਫਿਕੇਟ ਜਿਹੜਾ ਵਾ ਕਿ ਉਹ ਪਹਿਲੇ ਦਫ਼ਤਰ 'ਚ ਜਾ ਕੇ ਤੁਹਾਨੂੰ ਅਪਲਾਈ ਕਰਨਾ ਪੈਂਦਾ, ਬਣਾਉਣਾ ਪੈਂਦਾ, ਇੱਥੇ ਤੁਹਾਨੂੰ ਮੌਕੇ 'ਤੇ ਹੀ ਤੁਸੀਂ ਅਪਲਾਈ ਕਰੋ, ਉਸੇ ਵੇਲੇ ਤੁਹਾਨੂੰ ਪ੍ਰਿੰਟ ਆਊਟ ਕੱਢ ਕੇ ਅਧਿਕਾਰੀ ਜਿਹੜੇ ਆ ਕਿ ਸਾਈਨ ਸਮੇਤ ਤੁਹਾਨੂੰ ਜਿਹੜਾ ਕਿ ਸਰਟੀਫਿਕੇਟ ਜਿਹੜੇ ਆ ਇਸ਼ੂ ਹੋ ਜਾਂਦੇ ਆ। ਲੋਕਾਂ ਨੂੰ ਇਹਦਾ ਬੈਨੀਫਿਟ ਜਿਹੜਾ ਕਿ ਬਹੁਤ ਹੈ ਕਿ ਮੌਕੇ 'ਤੇ ਹੀ ਪਿੰਡ ਦੇ ਵਿੱਚ ਹੀ ਉਹਨਾਂ ਨੂੰ ਸਾਰੀ ਫੈਸਿਲਿਟੀ ਜਿਹੜੀ ਹੈ ਕਿ ਉਹ ਮਿਲ ਜਾਂਦੀ ਹੈ।
ਤੁਸੀਂ ਸੰਤੁਸ਼ਟ ਹੋ ਇਸ ਕੈਂਪ ਤੋਂ?
ਹਾਂ, ਠੀਕ ਹੈ, ਕੈਂਪ ਵਧੀਆ ਚੱਲ ਰਹੇ ਹੈ। ਸਾਰੀ ਐਡਮਿਨਿਸਟ੍ਰੇਸ਼ਨ ਜੋ ਹੈ ਕੈਂਪ ਲੱਗਣ ਨਾਲ ਇਹ ਹੈ ਕਿ ਸਾਰੇ ਮਹਿਕਮੇ ਜਿਹੜੇ ਕਿ ਇੱਥੇ ਅਵੇਲੇਬਲ ਹੁੰਦੇ ਨੇ, ਜਿਹਦੇ ਕਰਕੇ ਕਿ ਜਿਹੜੇ ਕਿ ਇੰਟਰਨੈਟ ਕਨੈਕਟਡ ਹੁੰਦੇ ਨੇ ਮਹਿਕਮੇ ਇੱਕ ਦੂਜੇ ਨਾਲ, ਕਿ ਕਿਸੇ ਦੀ ਰਿਪੋਰਟ ਹੋਣੀ ਹੁੰਦੀ ਹੈ, ਮੌਕੇ 'ਤੇ ਹੀ ਸਾਰੇ ਮਹਿਕਮੇ ਮੌਜੂਦ ਹੋਣ ਕਰਕੇ ਉਸੇ ਵੇਲੇ ਰਿਪੋਰਟ ਹੋ ਜਾਂਦੀ ਹੈ ਅਤੇ ਉਸੇ ਵੇਲੇ ਜਿਹੜੇ ਹੈ ਕਿ ਸਰਟੀਫਿਕੇਟ ਜਿਹੜੇ ਆ ਉਹ ਜਾਰੀ ਹੋ ਜਾਂਦੇ ਆ। Thank you.